को मुआवजा और इसके लिए क्या क्या हम अपने शहीद की शहादत को बेच देंगे? सरकार ऐसे ही करती रहेगी कि मार दो और उसके बाद पैसे दे दो? क्या उस लड़के का कत्ल हुआ है, स्टेट ने कत्ल किया है, क्या वो इतनी ताकतवर होगी कि उसके खिलाफ कोई एफआईआर नहीं लॉन्च हो सकती?
केंद्र सरकार से क्या मांग करते हैं?
केंद्र सरकार से देखिए, हमारी मांग वही वो केंद्र सरकार के खिलाफ जो हमारी लड़ाई है वो जिंदा है, वो छोड़ थोड़ी दी गई है। ये तो हमारी स्टेट गवर्नमेंट के साथ जो अलग सी बात है वो अलग है कि उनके खिलाफ कार्रवाई करे, वो स्टेट गवर्नमेंट की जिम्मेवारी बनती है। और जो punjab अपना केंद्र की है वो उनके पास जो हमारा डिमांड चार्ट गया हुआ है उसके हिसाब से उन डिमांडों को लागू करे सरकार।
ठीक है, शुक्रिया।
ਤਾਂ ਡੱਲੇਵਾਲ ਸਾਹਿਬ, ਸਿਹਤ ਕਿਵੇਂ ਆ? ਠੀਕ ਆ ਤੁਹਾਡੀ? ਤਾਂ ਸ਼ੁਭਕਰਨ ਦੇ ਲਈ ਜਿਹੜਾ ਕੀਤਾ ਗਿਆ, ਤਾਂ ਅੱਜ ਕਿਸ ਤਰੀਕੇ ਦਾ ਜਿਹੜਾ ਫੈਸਲਾ ਹੋਇਆ?
देखिए, शुभकर्ण हमारा सबका शहीद है, किसान जमात का शहीद है। आज उसने अपनी मां की ਕੋਖ ਨੂੰ ਚਾਰ ਚੰਨ ਲਗਾਏ ਹੈ। ਅੱਜ ਪੂਰਾ ਦੇਸ਼ ਉਹਦੇ ਗਮ ਦੇ ਵਿੱਚ ਕਾਲੇ ਝੰਡੇ, ਕਾਲੀਆਂ ਪੱਟੀਆਂ ਬੰਨ੍ਹ ਕੇ ਅਫਸੋਸ ਪ੍ਰਗਟ ਕਰ ਰਿਹਾ ਹੈ। ਔਰ ਅੱਗੇ ਅੱਜ ਤੁਸੀਂ ਦੇਖਿਆ ਹੋਵੇਗਾ, ਯੂਕੇ ਦੀ ਪਾਰਲੀਮੈਂਟ ਦੇ ਅੰਦਰ ਇਸ ਨੌਜਵਾਨ ਦਾ ਮੁੱਦਾ ਉੱਠਿਆ, ਤੋ ਇਹ ਬਹੁਤ ਦੇਸ਼ ਨੇ ਨਹੀਂ, ਪੂਰੇ ਵਰਲਡ ਨੇ ਇਹਦੀ ਸ਼ਹਾਦਤ ਨੂੰ ਨਮਨ ਕੀਤਾ ਹੈ।
ਐਮਪੀ ਢੇਸੀ ਨੇ ਉਹਨਾਂ ਦਾ ਮੁੱਦਾ ਚੁੱਕਿਆ ਉੱਥੇ, ਤਾਂ ਇੱਥੇ ਪ੍ਰਸ਼ਾਸਨ ਨਾਲ ਜਿਹੜੀ ਤੁਹਾਡੀ ਗੱਲਬਾਤ ਹੋਈ ਆ, ਉਹ ਕਿੱਥੇ ਤੱਕ ਗੱਲਬਾਤ ਪਹੁੰਚੀ ਹੈ?
ਹਰ ਪਲੇਟਫਾਰਮ ਪਰ ਉਹਦੀ ਗੱਲ ਜਾ ਰਹੀ ਹੈ ਸਾਡੇ ਨੌਜਵਾਨ ਦੀ। ਸਰਕਾਰ ਨੂੰ ਝੁਕਣਾ ਪਏਗਾ। ਜਿਹੜੀ ਤੁਸੀਂ ਅੱਜ ਪ੍ਰਸ਼ਾਸਨ ਦੀ ਗੱਲ ਕਰਦੇ ਹੋ, ਦੇਖੋ, ਉਹਨੂੰ 1 ਕਰੋੜ ਰੁਪਈਆ ਦੇਣਾ, ਉਹਨੂੰ ਸ਼ਹੀਦ ਦਾ ਦਰਜਾ ਦੇ ਦੇਣਾ, ਇਹ ਗੱਲਾਂ ਵੱਖਰੀਆਂ ਨੇ, ਲੇਕਿਨ ਉਸ ਬੀਬੀ ਨੂੰ ਨੌਕਰੀ ਦੇ ਦੇਣਾ ਵੀ ਵੱਖਰੀ ਗੱਲ ਹੈ। ਪਰ ਇਹ ਸਵਾਲ ਵੱਡਾ ਇਹ ਹੈ ਕਿ ਕੀ ਉਹਨਾਂ ਬੰਦਿਆਂ ਨੂੰ ਬਖਸ਼ਿਆ ਜਾ ਸਕਦਾ ਹੈ ਜਿਨ੍ਹਾਂ ਨੇ ਉਹਦਾ ਕਤਲ ਕੀਤਾ ਹੈ, ਜਿਨ੍ਹਾਂ ਨੇ ਉਹਨੂੰ ਮਾਰਿਆ ਹੈ? ਉਹ ਕੋਈ ਬਾਹਰਲੇ ਮੁਲਕ ਚੋਂ ਆ ਕੇ ਬੰਬ ਨਹੀਂ ਸੁੱਟ ਕੇ ਗਏ।
ਸਿਹਤ ਕਿਵੇਂ ਆ? ਠੀਕ ਆ ਤੁਹਾਡੀ? ਤਾਂ ਸ਼ੁਭਕਰਨ ਦੇ ਲਈ ਜਿਹੜਾ ਕੀਤਾ ਗਿਆ, ਤਾਂ ਅੱਜ ਕਿਸ ਤਰੀਕੇ ਦਾ ਜਿਹੜਾ ਫੈਸਲਾ ਹੋਇਆ?
देखिए, शुभकर्ण हमारा सबका शहीद है, किसान जमात का शहीद है। आज उसने अपनी मां की ਕੋਖ ਨੂੰ ਚਾਰ ਚੰਨ ਲਗਾਏ ਹੈ। ਅੱਜ ਪੂਰਾ ਦੇਸ਼ ਉਹਦੇ ਗਮ ਦੇ ਵਿੱਚ ਕਾਲੇ ਝੰਡੇ, ਕਾਲੀਆਂ ਪੱਟੀਆਂ ਬੰਨ੍ਹ ਕੇ ਅਫਸੋਸ ਪ੍ਰਗਟ ਕਰ ਰਿਹਾ ਹੈ। ਔਰ ਅੱਗੇ ਅੱਜ ਤੁਸੀਂ ਦੇਖਿਆ ਹੋਵੇਗਾ, ਯੂਕੇ ਦੀ ਪਾਰਲੀਮੈਂਟ ਦੇ ਅੰਦਰ ਇਸ ਨੌਜਵਾਨ ਦਾ ਮੁੱਦਾ ਉੱਠਿਆ, ਤੋ ਇਹ ਬਹੁਤ ਦੇਸ਼ ਨੇ ਨਹੀਂ, ਪੂਰੇ ਵਰਲਡ ਨੇ ਇਹਦੀ ਸ਼ਹਾਦਤ ਨੂੰ ਨਮਨ ਕੀਤਾ ਹੈ।
ਐਮਪੀ ਢੇਸੀ ਨੇ ਉਹਨਾਂ ਦਾ ਮੁੱਦਾ ਚੁੱਕਿਆ ਉੱਥੇ, ਤਾਂ ਇੱਥੇ ਪ੍ਰਸ਼ਾਸਨ ਨਾਲ ਜਿਹੜੀ ਤੁਹਾਡੀ ਗੱਲਬਾਤ ਹੋਈ ਆ, ਉਹ ਕਿੱਥੇ ਤੱਕ ਗੱਲਬਾਤ ਪਹੁੰਚੀ ਹੈ?
ਹਰ ਪਲੇਟਫਾਰਮ ਪਰ ਉਹਦੀ ਗੱਲ ਜਾ ਰਹੀ ਹੈ ਸਾਡੇ ਨੌਜਵਾਨ ਦੀ। ਸਰਕਾਰ ਨੂੰ ਝੁਕਣਾ ਪਏਗਾ। ਜਿਹੜੀ ਤੁਸੀਂ ਅੱਜ ਪ੍ਰਸ਼ਾਸਨ ਦੀ ਗੱਲ ਕਰਦੇ ਹੋ, ਦੇਖੋ, ਉਹਨੂੰ 1 ਕਰੋੜ ਰੁਪਈਆ ਦੇਣਾ, ਉਹਨੂੰ ਸ਼ਹੀਦ ਦਾ ਦਰਜਾ ਦੇ ਦੇਣਾ, ਇਹ ਗੱਲਾਂ ਵੱਖਰੀਆਂ ਨੇ, ਲੇਕਿਨ ਉਸ ਬੀਬੀ ਨੂੰ ਨੌਕਰੀ ਦੇ ਦੇਣਾ ਵੀ ਵੱਖਰੀ ਗੱਲ ਹੈ। ਪਰ ਇਹ ਸਵਾਲ ਵੱਡਾ ਇਹ ਹੈ ਕਿ ਕੀ ਉਹਨਾਂ ਬੰਦਿਆਂ ਨੂੰ ਬਖਸ਼ਿਆ ਜਾ ਸਕਦਾ ਹੈ ਜਿਨ੍ਹਾਂ ਨੇ ਉਹਦਾ ਕਤਲ ਕੀਤਾ ਹੈ, ਜਿਨ੍ਹਾਂ ਨੇ ਉਹਨੂੰ ਮਾਰਿਆ ਹੈ? ਉਹ ਕੋਈ ਬਾਹਰਲੇ ਮੁਲਕ ਚੋਂ ਆ ਕੇ ਬੰਬ ਨਹੀਂ ਸੁੱਟ ਕੇ ਗਏ।
ਸਿਹਤ ਕਿਵੇਂ ਠੀਕ ਆ ਤੁਹਾਡੀ? ਤਾਂ ਸੁਭਕਰਨ ਦੇ ਲਈ ਜਿਹੜਾ ਕੀਤਾ ਗਿਆ, ਤਾਂ ਅੱਜ ਕਿਸ ਤਰੀਕੇ ਦਾ ਜਿਹੜਾ ਫੈਸਲਾ ਹੋਇਆ?
देखिए, शुभकर्ण हमारा सबका शहीद है, किसान जमात का शहीद है। आज उसने अपनी मां की ਕੋਖ ਨੂੰ ਚਾਰ ਚੰਨ ਲਗਾਏ ਹੈ। ਅੱਜ ਪੂਰਾ ਦੇਸ਼ ਉਹਦੇ ਗਮ ਦੇ ਵਿੱਚ ਕਾਲੇ ਝੰਡੇ, ਕਾਲੀਆਂ ਪੱਟੀਆਂ ਬੰਨ੍ਹ ਕੇ ਅਫਸੋਸ ਪ੍ਰਗਟ ਕਰ ਰਿਹਾ ਹੈ। ਔਰ ਅੱਗੇ ਅੱਜ ਤੁਸੀਂ ਦੇਖਿਆ ਹੋਵੇਗਾ, ਯੂਕੇ ਦੀ ਪਾਰਲੀਮੈਂਟ ਦੇ ਅੰਦਰ ਇਸ ਨੌਜਵਾਨ ਦਾ ਮੁੱਦਾ ਉੱਠਿਆ, ਤੋ ਇਹ ਬਹੁਤ ਦੇਸ਼ ਨੇ ਨਹੀਂ, ਪੂਰੇ ਵਰਲਡ ਨੇ ਇਹਦੀ ਸ਼ਹਾਦਤ ਨੂੰ ਨਮਨ ਕੀਤਾ ਹੈ।
ਐਮਪੀ ਢੇਸੀ ਨੇ ਉਹਨਾਂ ਦਾ ਮੁੱਦਾ ਚੁੱਕਿਆ ਉੱਥੇ, ਤਾਂ ਇੱਥੇ ਪ੍ਰਸ਼ਾਸਨ ਨਾਲ ਜਿਹੜੀ ਤੁਹਾਡੀ ਗੱਲਬਾਤ ਹੋਈ ਆ, ਉਹ ਕਿੱਥੇ ਤੱਕ ਗੱਲਬਾਤ ਪਹੁੰਚੀ ਹੈ?
ਹਰ ਪਲੇਟਫਾਰਮ ਪਰ ਉਹਦੀ ਗੱਲ ਜਾ ਰਹੀ ਹੈ ਸਾਡੇ ਨੌਜਵਾਨ ਦੀ। ਸਰਕਾਰ ਨੂੰ ਝੁਕਣਾ ਪਏਗਾ। ਜਿਹੜੀ ਤੁਸੀਂ ਅੱਜ ਪ੍ਰਸ਼ਾਸਨ ਦੀ ਗੱਲ ਕਰਦੇ ਹੋ, ਦੇਖੋ, ਉਹਨੂੰ 1 ਕਰੋੜ ਰੁਪਈਆ ਦੇਣਾ, ਉਹਨੂੰ ਸ਼ਹੀਦ ਦਾ ਦਰਜਾ ਦੇ ਦੇਣਾ, ਇਹ ਗੱਲਾਂ ਵੱਖਰੀਆਂ ਨੇ, ਲੇਕਿਨ ਉਸ ਬੀਬੀ ਨੂੰ ਨੌਕਰੀ ਦੇ ਦੇਣਾ ਵੀ ਵੱਖਰੀ ਗੱਲ ਹੈ। ਪਰ ਇਹ ਸਵਾਲ ਵੱਡਾ ਇਹ ਹੈ ਕਿ ਕੀ ਉਹਨਾਂ ਬੰਦਿਆਂ ਨੂੰ ਬਖਸ਼ਿਆ ਜਾ ਸਕਦਾ ਹੈ ਜਿਨ੍ਹਾਂ ਨੇ ਉਹਦਾ ਕਤਲ ਕੀਤਾ ਹੈ, ਜਿਨ੍ਹਾਂ ਨੇ ਉਹਨੂੰ ਮਾਰਿਆ ਹੈ? ਉਹ ਕੋਈ ਬਾਹਰਲੇ ਮੁਲਕ ਚੋਂ ਆ ਕੇ ਬੰਬ ਨਹੀਂ ਸੁੱਟ ਕੇ ਗਏ।
ਸਿਹਤ ਕਿਵੇਂ ਠੀਕ ਆ ਤੁਹਾਡੀ?
ਤਾਂ ਸੁਭਕਰਨ ਦੇ ਲਈ ਜਿਹੜਾ ਕੀਤਾ ਗਿਆ, ਤਾਂ ਅੱਜ ਕਿਸ ਤਰੀਕੇ ਦਾ ਜਿਹੜਾ ਫੈਸਲਾ ਹੋਇਆ?
देखिए, शुभकर्ण हमारा सबका शहीद है, किसान जमात का शहीद है। आज उसने अपनी मां की ਕੋਖ ਨੂੰ ਚਾਰ ਚੰਨ ਲਗਾਏ ਹੈ। ਅੱਜ ਪੂਰਾ ਦੇਸ਼ ਉਹਦੇ ਗਮ ਦੇ ਵਿੱਚ ਕਾਲੇ ਝੰਡੇ, ਕਾਲੀਆਂ ਪੱਟੀਆਂ ਬੰਨ੍ਹ ਕੇ ਅਫਸੋਸ ਪ੍ਰਗਟ ਕਰ ਰਿਹਾ ਹੈ। ਔਰ ਅੱਗੇ ਅੱਜ ਤੁਸੀਂ ਦੇਖਿਆ ਹੋਵੇਗਾ, ਯੂਕੇ ਦੀ ਪਾਰਲੀਮੈਂਟ ਦੇ ਅੰਦਰ ਇਸ ਨੌਜਵਾਨ ਦਾ ਮੁੱਦਾ ਉੱਠਿਆ, ਤੋ ਇਹ ਬਹੁਤ ਦੇਸ਼ ਨੇ ਨਹੀਂ, ਪੂਰੇ ਵਰਲਡ ਨੇ ਇਹਦੀ ਸ਼ਹਾਦਤ ਨੂੰ ਨਮਨ ਕੀਤਾ ਹੈ।
ਐਮਪੀ ਢੇਸੀ ਨੇ ਉਹਨਾਂ ਦਾ ਮੁੱਦਾ ਚੁੱਕਿਆ ਉੱਥੇ, ਤਾਂ ਇੱਥੇ ਪ੍ਰਸ਼ਾਸਨ ਨਾਲ ਜਿਹੜੀ ਤੁਹਾਡੀ ਗੱਲਬਾਤ ਹੋਈ ਆ, ਉਹ ਕਿੱਥੇ ਤੱਕ ਗੱਲਬਾਤ ਪਹੁੰਚੀ ਹੈ?
ਹਰ ਪਲੇਟਫਾਰਮ ਪਰ ਉਹਦੀ ਗੱਲ ਜਾ ਰਹੀ ਹੈ ਸਾਡੇ ਨੌਜਵਾਨ ਦੀ। ਸਰਕਾਰ ਨੂੰ ਝੁਕਣਾ ਪਏਗਾ। ਜਿਹੜੀ ਤੁਸੀਂ ਅੱਜ ਪ੍ਰਸ਼ਾਸਨ ਦੀ ਗੱਲ ਕਰਦੇ ਹੋ, ਦੇਖੋ, ਉਹਨੂੰ 1 ਕਰੋੜ ਰੁਪਈਆ ਦੇਣਾ, ਉਹਨੂੰ ਸ਼ਹੀਦ ਦਾ ਦਰਜਾ ਦੇ ਦੇਣਾ, ਇਹ ਗੱਲਾਂ ਵੱਖਰੀਆਂ ਨੇ, ਲੇਕਿਨ ਉਸ ਬੀਬੀ ਨੂੰ ਨੌਕਰੀ ਦੇ ਦੇਣਾ ਵੀ ਵੱਖਰੀ ਗੱਲ ਹੈ। ਪਰ ਇਹ ਸਵਾਲ ਵੱਡਾ ਇਹ ਹੈ ਕਿ ਕੀ ਉਹਨਾਂ ਬੰਦਿਆਂ ਨੂੰ ਬਖਸ਼ਿਆ ਜਾ ਸਕਦਾ ਹੈ ਜਿਨ੍ਹਾਂ ਨੇ ਉਹਦਾ ਕਤਲ ਕੀਤਾ ਹੈ, ਜਿਨ੍ਹਾਂ ਨੇ ਉਹਨੂੰ ਮਾਰਿਆ ਹੈ? ਉਹ ਕੋਈ ਬਾਹਰਲੇ ਮੁਲਕ ਚੋਂ ਆ ਕੇ ਬੰਬ ਨਹੀਂ ਸਿੱਟ ਕੇ ਗਏ।
ਸਿਹਤ ਕਿਵੇਂ ਹੁਣ, ਠੀਕ ਆ ਤੁਹਾਡੀ? ਤਾਂ ਸੁਭਕਰਨ ਦੇ ਲਈ ਜਿਹੜਾ ਕੀਤਾ ਗਿਆ, ਤਾਂ ਅੱਜ